ਅਹ, ਸਿੱਧਾ ਦਖਲ ਦਿੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਮਨਫੀ ਕੀਤੇ ਤੇ ਜਿਹੜੇ ਤਿੰਨ ਮੈਂਬਰ ਨੋਮੀਨੇਟ ਕੀਤੇ ਜਾਂਦੇ ਜਗ੍ਹਾ ਬਾਰਾਂ ਮੈਂਬਰ ਨੋਮੀਨੇਟ ਕਰਨ ਦਾ ਪ੍ਰੋਵੀਜ਼ਨ ਲਿਆਂਦਾ।
ਜਦੋਂ ਵੀ ਦੁਨੀਆ ਭਰ ਦੇ ਵਿੱਚ ਇਹ ਇਤਿਹਾਸ ਗਵਾਹ ਹੈ, ਜਦੋਂ ਵੀ ਸਰਕਾਰਾਂ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦੀਆਂ, ਉਦੋਂ ਹੀ ਸਮਾਜ ਦਾ ਔਰ ਉਹਨਾਂ ਦੇਸ਼ਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਅਗਾਂਹ ਵੀ ਭਵਿੱਖ ਦੇ ਵਿੱਚ ਹੋਵੇਗਾ। ਮਹਾਰਾਸ਼ਟਰ ਦੀ ਸਰਕਾਰ ਨੇ ਇਹ ਸਿੱਧੀ ਦਖਲ ਅੰਦਾਜ਼ੀ ਜਿਹੜੀ ਹੈ ਗੁਰਦੁਆਰਾ ਪ੍ਰਬੰਧ ਦੇ ਵਿੱਚ ਕੀਤੀ ਹੈ ਔਰ ਇਹੋ ਦਖਲ ਅੰਦਾਜ਼ੀ ਪਹਿਲੋਂ ਕਾਂਗਰਸ ਸਰਕਾਰ ਕਿਸੇ ਵੇਲੇ ਕਰਿਆ ਕਰਦੀ ਸੀ, ਲੇਕਿਨ ਉਹ ਕਾਮਯਾਬ ਨਹੀਂ ਸੀ ਹੋਈ। ਲੇਕਿਨ ਜਿਹੜੀ ਮੌਜੂਦਾ ਜਿਹੜੀ ਮਹਾਰਾਸ਼ਟਰ ਸਰਕਾਰ ਹੈ, ਉਸ ਨੇ ਜਿਹੜਾ ਇੱਕ ਕਿਸਮ ਦਾ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਡੈਮੋਕ੍ਰੈਟਿਕ ਅਧਿਕਾਰ ਜਿਹੜਾ ਸਿੱਖਾਂ ਕੋਲੋਂ ਖੋਹ ਲਿਆ, ਬਾਰਾਂ ਜਿਹੜੀਆਂ ਸੀਟਾਂ ਜਿਹੜੀਆਂ ਨੇ ਉਹ ਨੋਮੀਨੇਸ਼ਨ ਕਰਕੇ। ਔਰ ਮੈਂ ਸਮਝਦਾ ਸਰਕਾਰ ਨਾਲੋਂ ਵੱਧ ਉਹ ਕਮੇਟੀ ਵੀ ਕਸੂਰਵਾਰ ਹੈ ਜਿਹਨੇ ਆਪਣੀ ਰਿਪੋਰਟ ਦਿੱਤੀ ਹੈ ਤੇ ਆਪਣੀ ਦਾੜ੍ਹੀ ਜਿਹੜੀ ਹੈ ਇੱਕ ਕਿਸਮ ਦੀ ਸਰਕਾਰ ਦੇ ਹੱਥ ਫੜਾਈ ਹੈ, ਜਿਹਦੇ ਵਿੱਚ ਲਿਖਿਆ ਵੱਧ ਤੋਂ ਵੱਧ ਨੁਮਾਇੰਦਗੀ ਜਿਹੜੀ ਹੈ ਮਹਾਰਾਸ਼ਟਰ ਦੇ ਲੋਕਲ ਸਿੱਖਾਂ ਨੂੰ ਮਿਲਣੀ ਚਾਹੀਦੀ ਹੈ। ਦੱਖਣੀ ਸਿੱਖ ਬੜੀ ਵਧੀਆ ਸੇਵਾਵਾਂ ਉੱਥੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਨਿਭਾਉਂਦੇ ਹੈ, ਉਹਨਾਂ ਨੂੰ ਵੀ ਨੁਮਾਇੰਦਗੀ ਮਿਲਣੀ ਚਾਹੀਦੀ ਹੈ। ਚੀਫ ਖਾਲਸਾ ਦੀਵਾਨ ਦੀ ਨੁਮਾਇੰਦਗੀ ਸੀ, ਉਹ ਵੀ ਕੱਟੀ ਗਈ, ਉਹ ਵੀ ਬਹੁਤ ਮਾੜੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਘੱਟ ਕਰ ਦਿੱਤੀ ਗਈ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਸੀ। ਤਾਂ ਇਹ ਬਹੁਤ ਵੱਡਾ ਜਿਹੜਾ ਹੈ ਮਹਾਰਾਸ਼ਟਰ ਸਰਕਾਰ ਨੇ ਇੱਕ ਕਿਸਮ ਦਾ ਸਿੱਖਾਂ ਨਾਲ ਜਿਹੜਾ ਹੈ ਉਹ ਬਹੁਤ ਵੱਡਾ ਧੱਕਾ ਕੀਤਾ ਔਰ ਇਹ ਨਹੀਂ ਹੋਣਾ ਚਾਹੀਦਾ ਸੀ। ਮਹਾਰਾਸ਼ਟਰ ਸਰਕਾਰ ਨੂੰ ਆਪਣਾ ਫੈਸਲਾ ਜਿਹੜਾ ਤੁਰੰਤ ਜਿਹੜਾ ਹੈ ਉਹ ਤਬਦੀਲ ਕਰਨਾ ਚਾਹੀਦਾ ਔਰ ਸਿੰਘ ਸਭਾਵਾਂ ਜਿਹੜੀਆਂ ਬੰਬੇ ਦੀਆਂ, ਮਹਾਰਾਸ਼ਟਰ ਦੀਆਂ, ਉਹਨਾਂ ਨੂੰ ਵੀ ਨੁਮਾਇੰਦਗੀ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਇਸ ਐਕਟ ਨੂੰ ਇਸੇ ਤਰ੍ਹਾਂ ਹੀ ਜਿਹੜਾ ਐਵੇਂ ਕੁਝ ਬੰਦਿਆਂ ਦੀ ਕਮੇਟੀ ਬਣਾ ਕੇ ਉਹਨਾਂ ਤੋਂ ਰਿਪੋਰਟ ਲੈ ਕੇ ਪਾਸ ਨਹੀਂ ਕਰਨਾ ਚਾਹੀਦਾ। ਦੁਨੀਆ ਭਰ ਦੇ ਸਿੱਖਾਂ ਦੀ ਫੀਲਿੰਗ ਜਿਹੜੀ ਹੈ ਉਹ ਸਮਝਣੀ ਚਾਹੀਦੀ ਹੈ।
ਇਹ ਦਖਲ ਅੰਦਾਜ਼ੀ ਨਹੀਂ ਜੀ ਸਰਕਾਰ ਦੀ?
ਇਹ ਸਰਕਾਰ ਦੀ ਸਿੱਧੀ ਦਖਲ ਅੰਦਾਜ਼ੀ ਹੈ। ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਵੀ ਦੁਨੀਆ ਭਰ ਦੇ ਵਿੱਚ ਕਿਤੇ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦੀਆਂ, ਉਦੋਂ ਬਹੁਤ ਵੱਡਾ ਜਿਹੜਾ ਹੈ ਸਿਆਪਾ ਪੈਂਦਾ ਹੈ, ਕਲੇਸ਼ ਪੈਂਦਾ, ਸਮਾਜ ਦਾ ਨੁਕਸਾਨ ਹੁੰਦਾ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਹਿੰਦੂ ਮੰਦਰਾਂ ਦੇ ਜਿਹੜੇ ਟਰਸਟ ਬਣਾਏ ਨੇ ਤੇ ਟਰਸਟਾਂ ਦਾ ਪ੍ਰਬੰਧ ਸਰਕਾਰ ਕੋਲੇ ਆ, ਉਹ ਵੀ ਮੰਦਭਾਗੀ ਗੱਲ ਹੈ। ਹਿੰਦੂ ਜਥੇਬੰਦੀਆਂ ਨੂੰ ਵੀ ਜਿਹੜੀਆਂ ਆਪਣੇ ਗੁਰਦੁਆਰੇ ਜਿਹੜੇ ਆ ਉਹ ਸਰਕਾਰੀ ਪ੍ਰਬੰਧ ਤੋਂ, ਜਿਹੜੇ ਮੰਦਿਰ ਜਿਹੜੇ ਨੇ ਉਹ ਸਰਕਾਰੀ ਪ੍ਰਬੰਧ ਤੋਂ ਆਜ਼ਾਦ ਕਰਾਉਣੇ ਚਾਹੀਦੇ ਨੇ। ਵੱਡੇ ਵੱਡੇ ਮੰਦਰਾਂ ਦੇ ਟਰਸਟ ਬਣੇ ਆ ਤੇ ਉਹ ਟਰਸਟ ਜਿਹੜੇ ਆ ਉਹਨਾਂ ਤੇ ਸਰਕਾਰਾਂ ਦੇ ਕਬਜ਼ੇ ਆ ਤੇ ਸਾਰੇ ਮੰਦਰਾਂ ਦੀ ਆਮਦਨ ਜਿਹੜੀ ਹੈ ਉਹ ਹਿੰਦੂਆਂ ਦੀ ਭਲਾਈ ਤੇ ਨਾ ਲੱਗ ਕੇ ਖੁਰਦ-ਬੁਰਦ ਹੁੰਦੀ ਹੈ। ਇਸ ਲਈ ਹਿੰਦੂਆਂ ਨੂੰ ਵੀ ਸਗੋਂ ਜਿਹੜਾ ਹੈ ਸਰਕਾਰੀ ਜਿਹੜੀ ਦਖਲਅੰਦਾਜ਼ੀ ਜਿਹੜੀ ਆਪਣੀ ਮੰਦਰਾਂ ਦੇ ਪ੍ਰਬੰਧ ਦੇ ਵਿੱਚ ਬੰਦ ਕਰਵਾਉਣੀ ਚਾਹੀਦੀ।
ਸਿੰਘ ਸਾਹਿਬ, ਇੱਕ ਅਸਾਮ
ਦਿੱਲੀ ਕਮੇਟੀ, ਉਸ ਤੋਂ ਬਾਅਦ ਹਜੂਰ ਸਾਹਿਬ ਹੋ ਗਿਆ, ਪਟਨਾ ਸਾਹਿਬ ਵੀ ਆ ਗਈ, ਉਸ ਤੋਂ ਬਾਅਦ ਹਰਿਆਣਾ ਵੀ ਆ ਗਈ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਚੀ ਹੈ।
ਅਸੀਂ ਮੈਂ ਅਸੀਂ ਤਾਂ ਪਹਿਲੇ ਕਹਿ ਰਹੇ ਹਾਂ, ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਘੱਟ ਗਿਣਤੀਆਂ ਦੇ ਸਿੱਖ ਸਥਾਨਾਂ ਦੇ ਉੱਤੇ ਸਿੱਧੇ ਸਿੱਧੇ ਢੰਗ ਨਾਲ ਕਬਜ਼ੇ ਜਿਹੜੀ ਹੈ ਉਹ ਕਰਨ ਦਾ ਯਤਨ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡੀਬਿਲਟੀ ਜਿਹੜੀ ਹੈ ਪਿਛਲੇ ਸਾਲਾਂ ਤੋਂ ਜਿਸ ਤਰ੍ਹਾਂ ਘਟਾਉਣ ਦਾ ਯਤਨ ਹੋਇਆ ਹੈ ਔਰ ਤਿੰਨ ਤਿੰਨ ਜਥੇਬੰਦੀਆਂ ਜਿਹੜੀਆਂ ਇੱਕ ਇੱਕ ਮੋਟਰਸਾਈਕਲ ਤੇ ਚੜ੍ਹੀਆਂ ਬੈਠੀਆਂ ਜਿਵੇਂ ਜਿਵੇਂ ਸ਼੍ਰੋਮਣੀ ਕਮੇਟੀ ਨੂੰ ਨਿਸ਼ਾਨਾ ਬਣਾਉਂਦੀਆਂ ਰਹੀਆਂ, ਇਹਨਾਂ ਪਿੱਛੇ ਸਾਰਿਆਂ ਪਿੱਛੇ ਸਰਕਾਰ ਦੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਨਜ਼ਰ ਆਉਂਦੀਆਂ।
ਸਿੰਘ ਸਾਹਿਬ, ਅਸਾਮ ਦੇ ਵਿੱਚ ਧੋਬੜੀ ਸਾਹਿਬ ਗੁਰਦੁਆਰਾ ਹੈਗਾ, ਉਹਦੇ ਇਤਿਹਾਸ ਨੂੰ ਵੀ ਤੋੜ ਮੋੜ ਕੇ ਪੇਸ਼ ਕੀਤਾ ਜਾ ਰਿਹਾ ਹੈ।
ਉਹਦੇ ਦੇਖੋ ਕਿੱਡੀ ਸ਼ਰਮ ਦੀ ਗੱਲ ਹੈ ਕਿ ਧੋਬੜੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਾਨ ਸਥਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਗਏ ਨੇ, ਉੱਥੇ ਦੋ ਰਾਜਿਆਂ ਦਾ ਆਪਸੀ ਸਮਝੌਤਾ ਕਰਵਾਇਆ ਤੇ ਲੱਖਾਂ ਸਿੱਖ ਸੰਗਤਾਂ ਦੀ ਜਿਹੜੀ ਹੈ ਧੋਬੜੀ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀ ਹੈ ਸ਼ਰਧਾ ਹੈ, ਤੇ ਉੱਥੋਂ ਦੇ ਇਤਿਹਾਸ ਨੂੰ ਵੀ ਜਿਹੜਾ ਹੈ ਸਰਕਾਰ ਦੀ ਸਿੱਧੀ ਜਿਹੜੀ ਹੈ ਜਾਂ ਸਿੱਧੀ ਦਖਲਅੰਦਾਜ਼ੀ ਦੇ ਨਾਲ ਉੱਥੋਂ ਦੇ ਕੁਝ ਜਿਹੜੇ ਹੈ ਉਹ ਸ਼ਹਿ ਸਰਕਾਰੀ ਸ਼ਹਿ ਦੇ ਉੱਤੇ ਉੱਥੋਂ ਦੇ ਇਤਿਹਾਸ ਨੂੰ ਕਲੰਕਿਤ ਕਰਨ ਦਾ ਯਤਨ ਕਰ ਰਹੇ ਹੈ। ਇਹ ਵੀ ਇੱਕ ਕੋਝਾ ਯਤਨ ਹੈ ਜਿਹੜਾ ਨਹੀਂ ਹੋਣਾ ਚਾਹੀਦਾ ਜੀ।
ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੁੰਦਾ ਜਾ ਰਿਹਾ, ਇਹਨੂੰ ਕੀ ਕਹਿਣਾ ਚਾਹੀਦਾ?
ਦੇਖੋ, ਸਿੱਖ ਸਿੱਖ ਸੰਸਥਾਵਾਂ ਦਾ ਰਾਜਸੀਕਰਨ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ। ਸਿੱਖ ਧਰਮ ਦੇ ਵਿੱਚ ਰਾਜਨੀਤੀ ਤੇ ਧਰਮ ਦਾ ਸੁਮੇਲ ਹੈ, ਪਰ ਧਰਮ ਉੱਪਰ ਹੈ।
ਪਰ ਭਾਜਪਾਈਕਰਨ ਜਿਹੜਾ ਹੁੰਦਾ ਜਾ ਰਿਹਾ,
ਕਿਸੇ ਵੀ ਭਾਜਪਾਈਕਰਨ ਜਿਹੜਾ ਇਹ ਵੀ ਮਾੜਾ ਹੈ, ਕਾਂਗਰਸੀਕਰਨ ਵੀ ਮਾੜਾ ਹੈ, ਭਾਜਪਾਈਕਰਨ ਵੀ ਮਾੜਾ ਹੈ, ਹਰ ਪਾਰਟੀ ਦਾ ਕਰਨ ਜਿਹੜਾ ਉਹ ਮਾੜਾ ਹੀ ਹੈ। ਤੇ ਇਹ ਜਿਹੜੇ ਹੈ ਧਾਰਮਿਕ ਸਥਾਨ ਜਿਹੜੇ ਹੈ ਸਿਰਫ ਤੇ ਸਿਰਫ ਧਾਰਮਿਕ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਦੁਆਰਾ ਹੀ ਚਲਾਏ ਜਾਣੇ ਚਾਹੀਦੇ ਨੇ। ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਰਕਾਰ ਹੋਵੇ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਸਰਕਾਰ, ਕਾਂਗਰਸ ਸਰਕਾਰ, ਕੋਈ ਵੀ ਸਰਕਾਰ ਹੋਵੇ, ਧਾਰਮਿਕ ਸਥਾਨਾਂ ਦੇ ਪ੍ਰਬੰਧਾਂ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਸਿੰਘ ਸਾਹਿਬ, ਮਨਜਿੰਦਰ ਸਿਰਸਾ ਨੇ ਜਿਹੜਾ ਉਹਦੇ ਰਕਾਬਗੰਜ ਗੁਰਦੁਆਰੇ ਬਾਰੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ, ਉਹਨੇ ਕੀ ਸ਼ਬਦ ਬੋਲੇ ਆ।
ਉਹਨਾਂ ਨੇ ਕਿਹਾ ਜੀ ਮਸਜਿਦ ਢਾਹ ਕੇ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਦਾ ਨਿਰਮਾਣ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਿੱਖਾਂ ਨੇ ਕੋਈ ਕਿਸੇ ਧਾਰਮਿਕ ਸਥਾਨ ਨੂੰ ਢਾਇਆ ਨਹੀਂ ਹੈ, ਇਹ ਇਤਿਹਾਸ ਗਵਾਹ ਹੈ। ਸਿੱਖ ਹਮੇਸ਼ਾ ਜਿਹੜੇ ਆ, ਜਦੋਂ ਵੀ ਸਿੱਖਾਂ ਦਾ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਓ, ਉਹਨਾਂ ਨੇ ਮੰਦਰਾਂ ਨੂੰ ਵੀ ਜਿਹੜੀਆਂ ਜ਼ਮੀਨਾਂ ਦਿੱਤੀਆਂ ਨੇ, ਮੰਦਰਾਂ ਤੇ ਵੀ ਸੋਨਾ ਲਵਾਇਆ ਔਰ ਮਸਜਿਦਾਂ ਵੀ ਤਮੀਰ ਕਰਵਾਈਆਂ ਨੇ। ਖੁਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹਰਗੋਬਿੰਦਪੁਰੇ ਦੇ ਵਿੱਚ ਇੱਕ ਮਸਜਿਦ ਤਮੀਰ ਕਰਵਾਈ ਹੈ, ਤੇ ਜਿਸ ਸਿੱਖ ਕੌਮ ਦੇ ਗੁਰੂ ਸਾਹਿਬਾਨ ਮਸਜਿਦਾਂ ਤਮੀਰ ਕਰਾਉਂਦੇ ਰਹੇ, ਉਹਨੂੰ ਉਹ ਮਸਜਿਦਾਂ ਨੂੰ ਕਿਵੇਂ ਢਾਹ ਸਕਦੇ ਆ?
ਸਿੰਘ ਸਾਹਿਬ, ਪੰਜਾਬੀ ਦੋ ਸਿੱਖ ਜਿਹੜੇ ਸ੍ਰੀਨਗਰ ਤੋਂ ਅੱਤਵਾਦੀ ਹਮਲੇ 'ਚ ਮਾਰੇ ਗਏ।
ਉਹ ਬਹੁਤ ਮੰਦਭਾਗੀ ਗੱਲ ਹੈ ਜੀ। ਮੈਂ ਕਈ ਵਾਰ ਇਹ ਲਫ਼ਜ਼ ਕਹਿ ਚੁੱਕਿਆ ਕਿ ਘੱਟ ਗਿਣਤੀਆਂ ਕਿਤੇ ਵੀ ਮਹਿਫੂਜ਼ ਨਹੀਂ ਹੈ। ਚਲੋ ਪਾਕਿਸਤਾਨ ਬਗਾਨਾ ਮੁਲਕ ਹੈ, ਅਫਗਾਨਿਸਤਾਨ ਬਗਾਨਾ ਮੁਲਕ ਹੈ, ਅਸੀਂ ਉੱਥੇ ਸਹਿ ਲੈਂਦੇ ਹਾਂ, ਉੱਥੇ ਘੱਟ ਗਿਣਤੀਆਂ ਦਾ ਘਾਣ ਹੁੰਦਾ ਹੈ, ਪਰ ਜਦੋਂ ਆਪਣੇ ਹੀ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ ਹੈ, ਘੱਟ ਗਿਣਤੀਆਂ ਜਿਹੜੀਆਂ ਨੇ ਉਹ ਮੌਤ ਦੇ ਘਾਟ ਉਤਾਰੀਆਂ ਜਾਂਦੀਆਂ, ਘੱਟ ਗਿਣਤੀਆਂ ਦੇ ਧਾਰਮਿਕ ਸਥਾਨ ਨਿਸ਼ਾਨੇ ਤੇ ਬਣਾਏ ਲਏ ਜਾਂਦੇ ਨੇ, ਤਾਂ ਇਸ ਤੋਂ ਵੱਧ ਕੇ ਮਾੜੀ ਗੱਲ ਜਿਹੜੀ ਕੋਈ ਹੋ ਨਹੀਂ ਸਕਦੀ।
ਬੰਦੀ ਸਿੰਘਾਂ ਨੂੰ ਲੈ ਕੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।